ਇਹਨਾਂ ਸਰ ਆਰ ਸੀ ਕਰਕੇ ਫੜੀਆਂ ਕਿ ਲਾਇਸੈਂਸ ਕਰਕੇ ਫੜੀਆਂ ਇਹਨੂੰ پتہ ਲੱਗ ਵੀ ਕਿ ਵੇਖੋ ਗੱਲ ਜਿਹੜਾ ਕੰਮ ਕਰਨ ਡਿਆ ਉਹਨੂੰ ਹੀ ਪਤਾ ਮੈਂ ਗਲਤ ਕੀ ਕਰਨ ਡਿਆ ਜੇ ਤੁਸੀਂ ਗਲਤ ਕਰਦੇ ਹੋ ਕੋਈ ਆਵਾਜ਼ ਆਉਂਦੀ ਵੀ ਨਾ ਕਰੀਏ ਗਲਤ ਜਦੋਂ ਲਾਇਸੈਂਸ ਹੈ ਨਹੀਂ ਆਰ ਸੀ ਹੈ ਨਹੀਂ ਤਾਂ ਕੋਈ ਚਲਾਉਣ ਦੀ ਅਥਾਰਟੀ ਹੈ ਨਹੀਂ ਤੇ ਬਿੱਲਾਂ ਤੇ ਤਾਂ ਨਹੀਂ ਚਲਣੀਆਂ ਇਹ ਜਿਨ੍ਹਾਂ ਦੇ ਵੇਖੋ ਅੱਜ ਤੁਹਾਨੂੰ ਏ ਰੀਲੀਫ ਦੇਾਂਗੇ ਵੀ ਜਿਹੜੇ ਆਪਣੇ ਲਾਇਸੈਂਸ ਅਪਲਾਈ ਕਰਕੇ ਇਹਨਾਂ ਦੀਆਂ ਆਰ ਸੀਆਂ ਅਪਲਾਈ ਕਰਕੇ ਤੇ ਕੁਝ ਲੋਕਾਂ ਨੇ ਇਹ ਆਰ ਸੀਆਂ ਘਰਾਂ 'ਚ ਰੱਖੀਆਂ ਨੇ ਦੇ ਨੰਬਰ ਬੇਟਾਂ ਲਾ ਕੇ ਕਰਤ ਰੱਖੀਆਂ ਵੀ ਸੜਕ ਤੇ ਜਾਂਦੇ ਚਲਾਣ ਹੋ ਜਾਂਦਾ ਤੇ ਇਹ ਤਾਂ ਕੰਮ ਨਹੀਂ ਚੱਲਣ ਦੇਣਾ ਮੈਨੂੰ ਇੱਥੇ ਮਿੰਤਾ ਕਰਦੇ ਆ ਸਾਲ ਹੋ ਗਿਆ ਪਰ ਹੁਣ ਜਦੋਂ ਸਾਡੇ ਸਾਡੀ ਪੱਕ ਦਾ ਸਵਾਲ ਹੈ ਤੁਹਾਨੂੰ ਇਹਨਾਂ ਨੂੰ ਨਹੀਂ ਬਰਦਾਸ਼ਤ ਕੀਤਾ ਜਾਊਗਾ ਜਾਓ ਜਿਹੜਾ ਫੁੱਟਾ ਫੁੱਟਾ ਕਰੋ ਪਾਲੇ ਆ ਤੇ ਇਹੋ ਤੇ ਨਾਲ ਚਲਾਉਣੇ ਹਾਂ ਸਰ ਬੇਨਤੀ ਸਰ ਇੱਕ ਸਰ ਜਿਹੜੇ ਅਸੀਂ ਕਹਿੰਦੇ ਰੋਟੀ ਕਮਾ ਕੇ ਸਾਰੇ ਘਰਾਂ ਜਿਹੜੇ ਜ਼ਿਆਦਾ ਬਜ਼ੁਰਗ ਆ ਉਹਨਾਂ ਦੇ ਕਰਕੇ ਦੂਜਿਆਂ ਨੇ ਵੀ ਝੜ ਤੇ ਲੱਤ ਵਜਦੀ ਹੈ ਵੇਖੋ ਤੇ ਕੀ ਕਹਿ ਕਹਿ ਸਕਦੇ 56 ਸਾਲ ਤੇ ਸਰਕਾਰ ਰਿਟਾਇਰਮੈਂਟ ਕਰ ਦਿੰਦੀ ਹੈ ਬੰਦੇ ਨੇ ਵੀ ਤੁਹਾਨੂੰ ਤੁਸੀਂ ਆਪਣਾ ਬਹਿ ਕੇ ਜਿਤਨਾ ਵੀ ਗੁਜ਼ਾਰਾ ਕਰਨਾ ਔਰ ਉਹਨਾਂ ਨੂੰ ਅਪੀਲ ਆ ਵੀ ਹੋਰ ਕਿਤੇ ਕੋਈ ਚੌਂਕੀਦਾਰਾ ਕਰ ਲੋ ਹੋਰ ਕਿਸੇ ਦੁਕਾਨ ਤੇ ਲੱਗ ਜਾਓ ਈ ਰਖਸ਼ਾਨਾ ਚਲਾਓ ਬਜ਼ੁਰਗ ਕਿਸੇ ਨੂੰ ਨਹੀਂ ਬਰਦਾਸ਼ਤ ਕੀਤਾ ਜਾਣਾ ਹੈਂਡੀਕੈਪ ਬੰਦੇ ਨੇ ਲੱਤ ਹੈ ਨਹੀਂ ਘਰ ਦੇ ਚੋਕੇ ਰਖਸ਼ਿਤ ਰੱਖ ਦਿੰਦੇ ਆ ਉਹ ਸਾਰੇ ਪੰਜਾਬ ਨੂੰ ਹੈਂਡੀਕੈਪ ਬਣਾਉਣ ਨੂੰ ਫਿਰਦਾ ਇੱਕ ਬੰਦਾ ਸਰ ਕੁਛ ਦੇ ਵੇਖਿਆ ਗਿਆ ਕਿ ਨਸ਼ਾ ਕਰਕੇ ਬਹੁਤ ਜਿਆਦਾ ਕਿ ਹੰਦੀ ਆ ਉਹੀ ਅੰਦਰੇ ਆਟੋ ਪਾਰੇ ਆ ਆ ਮੰਨਦੇ ਆ ਜੀ ਮੰਨਦੇ ਆ ਜੀ ਇਹ ਗੱਲ ਮੰਨਦੇ ਆ ਨਹੀਂ ਮੰਨਦੇ ਆ ਕਈ ਅਮਲੀਆ ਨੇ ਅਸੀਂ ਤਾਂ ਕਹਿੰਨੇ ਪ੍ਰਸ਼ਾਸਨ ਜਿੱਥੇ ਵੀ ਆਡਾ ਵੀ ਰੋਲ ਬੰਦਾ ਜਿਹੜੇ ਬੰਦੇ ਸਹੀ ਆ ਨਾ ਜਿੱਥੇ ਬੰਦਾ ਕੋਈ ਗਲਤ ਕਰਦਾ ਉਹਦੀ ਫੋਟੋ ਵਿੱਚੋਂ ਅੱਗੇ ਅੱਗੇ ਬਿਲਕੁਲ ਸਹੀ ਗੱਲ ਹੈ ਪ੍ਰਸ਼ਾਸਨ ਦੇਈਏ ਵੀ ਆ ਬੰਦਾ दारू ਪੀਤੀ ਹੈ ਨਸ਼ਾ ਕੀਤਾ ਉਹਦੇ ਵਜਿਹਾ ਨਾਲ ਜਿੰਦ ਕਤ ਲਈਦੀ ਆ ਵੀ ਕੀ ਆ ਜੇ ਤੇ ਖਰਾਬ ਕੰਡਿਆ ਵਾ ਆ ਵੇ ਟੈਂਗਰਾ ਮੁੰਡਾ ਜੇ ਅਸੀਂ ਸਹੀ ਤਰੀਕੇ ਨਾਲ ਚੱਲੀਏ ਚਲੋ ਕਿ ਪਛ ਆਰਸੀ ਸੰਦ ਜ਼ਰੂਰੀ ਹੈ ਪ੍ਰਸ਼ਾਸਨ ਨੇ ਕਹਿਤਾ ਹਾਂ ਜੀ ਉਧਰ ਲਈ ਇੱਕ ਥੋੜਾ ਬੇਨਤੀ ਕਰਕੇ ਥੋੜਾ ਜਿਹਾ ਟਾਈਮ ਲੈ ਲੈਂਦੇ ਹਾਂ ਹਾਂ ਟਾਈਮ ਥੋੜੇ ਦੇ ਦਾਂ ਪਰ ਉਸ ਤੋਂ ਬਾਅਦ ਟਾਈਮ ਨਹੀਂ ਜੇ ਮਿਲਣਾ ਕਈ ਕੋਈ ਗੱਲ ਨਾਲ ਕੋਈ ਕਿੰਨੀ ਕਮੇ ਟਾਈਮ ਲੈ ਲਾਂਗੇ ਇੱਕ ਕੋਈ ਟਾਈਮ ਲੈ ਕੇ ਨਹੀਂ ਕਰਸੋ ਬਾਤੀ ਹੋਣੀ ਹੈ ਫੇਰੇ ਆ ਅੱਗੇ ਫਿਰਸਾ ਆਪੜੀ ਜਾਣਾ ਬਣਾ What do you got? What do you got? ਦੇ ਦਾ ਪੂਰਾ ਸਹਿਯੋਗ ਦੇਣ ਡਿਆ ਉਹਨਾਂ ਨੇ ਸਾਨੂੰ ਪਹਿਲੇ ਵੀ ਦੋ ਤਣੇ ਵਾਰੀ ਕਿਹਾ ਵੀ ਆਪਣੀਆਂ ਆਰਸੀਆਂ ਲਾਇਸੈਂਸ ਬਣਾਓ ਔਰ ਤਰੀਕੇ ਨਾਲ ਚੱਲੋ ਠੀਕ ਹੈ ਮੇਰੇ ਵੱਡਾ ਫైనాన్స్ ਸਾਹਿਬ ਮੇਰੀ ਤੇ ਮੇਕੋ ਗੱਡੀਆਂ ਫైనాన్స్ ਹੋਈਆਂ ਬੰਦੇ ਦੀਆਂ ਨੇ 40 50 ਗੱਡੀਆਂ ਫైనాన్స్ ਹੋਈਆਂ ਦੀ ਹੁਣ ਇਹਨਾਂ ਦੇ ਗੱਡੀ ਫੜੀ ਗਿਆ ਤੇ ਮੈਂ ਨਾਲ ਕੋ ਸੋਲਵਮੈਂਟ ਲੈਣੇ ਮੈਨੂੰ ਸੋਲਵਮੈਂਟ ਹੀ ਦੇਣ ਡੇ ਗੱਡੀ ਅੜ ਗਈ ਇਹਨਾਂ ਦੀ 10 12 ਗੱਡੀਆਂ ਰੋਜ਼ ਫੜ ਲੈਣਗੇ ਛੱਡ ਦਿੰਦੇ ਆ ਹੁਣ ਜੇ ਉਹ ਸੁਝੇ ਹੋਰ ਜੇ ਜਦੋਂ ਫਾਇਨਾਂਸ ਕੀਤੀ ਉਹਦੇ ਕਾਗਜ਼ ਆਰਸੀ ਕੋਈ ਦੀ ਉਹ ਸਭ ਕੁਝ ਮੇਕੋ ਪੇ ਇਹਨਾਂ ਦੇ ਸਟੈਂਪ ਪੇਪਰ ਉਹ অপਸ਼ਨ ਜੇ ਹੁਣ ਇਹ ਕਹਿੰਦੇ ਬਿ ਲਿਸੈਂਸ ਕਾੜਦੇ ਆ ਲਿਸੈਂਸੀ ਜਾਂ ਕੋ ਟੈਂਪਰੇਰੀ ਲਿਸੈਂਸ ਇਹਨਾਂ ਦਾ ਬਣਾਉਣਾ ਵੀ ਜਿਹੜੇ ਆਪਣਾ ਰਿਕਸ਼ਾ ਗੱਲਾ ਚਲਾ ਸਕਣ ਕਾਰਪੈ ਨਾਲ ਚਲਾ ਸਕਣ ਉਹਨਾਂ ਦੀ سپورਟ ਤੇ ਦੇ ਨੇ ਜੇ 10 15 ਦਿਨ ਉਹਨੇ ਵੇਟ ਕਰਤਾ ਲੇਟ ਕਰਤਾ ਇਹਨਾਂ ਨੇ ਇਹ ਮੈਨੂੰ ਕਿੱਥੋਂ ਕਿਸਾ ਦੇਣੀ ਹੈ ਇਹਨਾਂ ਨੇ ਉਹ ਬੰਦੇ ਦੇ ਵਿਹਲੇ ਬੈਏ ਨੇ ਆ ਨੰਬਰ ਕਈ 22 ਨੰਬਰ ਦੇ ਜਿਹੜੇ 22 ਜਿਹੜੀਆਂ 2022 ਦੇ ਗੱਡੀਆਂ ਉਹਨਾਂ ਨੂੰ ਨਹੀਂ ਆਰ ਸੀ ਮਿਲਣ ਈ ਹੈਗੀ ਉਹ ਏਜੰਸੀ ਨੂੰ ਦਬਾਵ ਜਾਂਦਾ ਸਾਨੂੰ ਤੇ ਜਿੰਨਾ ਹੈਗੀ ਬਾਕੀ ਉਹਨਾਂ ਅਪਲਾਈ ਕਰਾ ਦਨੇ ਆ ਟੈਂਪਰੇਰੀ ਨੰਬਰ ਦਾ অপਸ਼ਨ ਦੇ ਦੇਣਾ ਇੱਕ ਟੈਂਪੋਰਰੀ ਨਾਲ ਕੋ ਲਸਾਂ ਸੇ ਦੇ ਦੇ ਜਿਹੜਾ ਅੱਜ ਅਪਲਾਈ ਕਰਨਾ ਸਵੇਰੇ ਲਸਾਂ ਸੇ ਮਿਲ ਜੇ ਸਿਰਫ ਈ ਰਿਕਸ਼ਾ ਚਲਾ ਸਕਦੇ 18 ਸਾਲ ਦੀ ਉਮਰ ਤੋਂ ਬਾਅਦ ਹੀ ਅਪਲਾਈ ਕਰਨ ਲੱਗਾ ਚਾਹੀਦਾ ਇਹ 18 ਕਰੇ 20 30 3 40 ਦੇ ਸਾਰੇ ਹੈਗੇ ਨੇ ਇਹ ਤੇ ਇਹਨਾਂ ਨੂੰ ਆਪਸ਼ਨ ਤੇ ਦੇ ਦੇਣ ਇੱਕ ਟੈਂਪੋਰਰੀ ਸਰਪੇ ਦੇਣ ਵੀ ਟੈਂਪੋਰਰੀ ਆਪਣਾ ਈ ਰਿਕਸ਼ਾ ਚਲਾ ਸਕਦੇ ਆ ਹੋਰ ਕੁਝ ਨਹੀਂ ਚਲਾ ਸਕਦੇ ਉਹਦੀ ਆਪਸ਼ਨ ਦੇ ਦੇ ਨਾ ਫੇਰ ਉਹਨਾਂ ਨੂੰ ਉਹ ਦਿਹਾੜੇ ਦੇ ਬੰਦੇ ਆ ਕੀ ਕਰਨਾ ਹੈ ਉਹ ਦਿਹਾੜੇ ਕੀ ਕਰਨਾ ਹੈ ਚੈੱਕ ਕਰਦੇ ਹੋ ਕਿਸੇ ਰਿਕਸ਼ਾ ਨੂੰ ਤੁਸੀਂ ਕਿਹੜੇ ਕਿਹੜੇ ਕਾਗਜ਼ ਚਾਹੀਏ ਮੈਂ ਇਹਨਾਂ ਕੋ ਚੱਕ ਲਈਏ ਸਟੈਂਪ ਪੇਪਰ ਲਿਆ ਇਹਨਾਂ ਕੋ ਮੈਂ 5 500 ਰੁਪਏ ਦਾ ਹੋਰ ਕਿਹੜੇ ਕਾਗਜ਼ ਚਾਹੀਏ ਹੋਰ ਨੇ ਗੱਡੀ ਦੀ ਕਿ ਆਰ.ਸੀ ਵੀ ਹੈਗੀ ਮਕ ਪਈਆਂ ਨਾ ਦੀਆਂ ਹੈਗੀਆਂ ਵਾ ਚੈੱਕ ਪੂਰੇ ਪਈਏ ਕੋਈ ਉਹ ਆਪਸ਼ਨ ਕੋਈ ਨਹੀਂ ਵਧੀਆ ਕਰਦਾ ਇਹਨਾਂ ਦੀ ਆਰ.ਸੀ ਉਹਨਾਂ ਨੂੰ ਤੇ ਜਬਤ ਨਹੀਂ ਕੀਤਾ ਗਿਆ ਜੜੀ ਇਹਨਾਂ ਦੇ ਇਨਸੂਰੈਂਸ ਪੋਲੀ ਵੀ ਹਾਂਜੀ ਇਹ ਇਨਸੂਰੈਂਸ ਵੀ ਦੇਣਾ ਦੀ ਨਵੀਆਂ ਨਵੀਆਂ ਦੀ ਆ ਉਹਦੀ ਮਕ ਹੈਗੀ ਆ ਹੈਗੀ ਤੁਹਾਨੂੰ ਇਹਨਾਂ ਪਤਾ ਹੈ ਇਨਸੂਰ ਰੜਕਾ ਤੇ ਅੱਜ ਪਿਆ ਵਾ ਉਦੋਂ ਕਿਉਂ ਨਹੀਂ ਪਿਆ ਹੈਗਾ ਜੇ ਰੂਲ ਅੱਜ ਨਵਾਂ ਬਣਾਇਆ ਕੋਈ ਰੂਲ ਤੇ ਉਦੋਂ ਦਾ ਚੱਲਣ ਦਾ ਜੋ ਹੈਗਾ ਵਾ ਮਤਲਬ ਜੇ ਆਪਸ਼ਨ ਆਉਂਦੀ ਇੱਕ ਡੀਟੇਲ ਦੇ ਉੱਤਰ ਚ ਕਹਿ ਕੇ ਇੰਨਾ ਤੇ ਕਹਿ ਦਿੰਨਾ ਕਿ ਟੈਂਪੋਰਰੀ ਲਾਇਸੈਂਸ ਦੇ ਦਿਓ ਇਹਨਾਂ ਨੂੰ ਸਿਰਫ ਓਨਲੀ ਈ ਰਿਕਸ਼ਾ ਚਲਾ ਸਕਦੇ ਆਤਲਬਾ ਗੱਡੀ ਹੋਰ ਕੋਈ ਨਹੀਂ ਚਲਾ ਸਕਦੇ ਤੁਹਾਨੂੰ ਕੀ ਮੁਸ਼ਕਲ ਆਉਂਦੀ ਹੈ ਮੁਸ਼ਕਲ ਆਉਣੀ ਮੈਂ ਨੇ ਕੋ 20-25 ਹਜ਼ਾਰ ਰੁਪਏ ਦੀ ਕਿਸੇ ਲੈਣੀ ਮੈਨੂੰ ਨਹੀਂ ਦੇ ਜਿਹੜਾ ਮੈਂ ਨਾਲ ਲੜਾ ਹੁਣ ਮੈਂ ਤਾਂ ਸੋ ਆਪਣੀ ਤਾਂ ਠੀਕ ਵਾ ਮੈਂ ਦੱਸੂ ਕੀ ਕਰਾਂ ਬੰਦੇ ਹੁਣ ਮੈਂ ਅੱਜ ਘੱਟੋ ਘੱਟ ਲਗਭਗ ਸਵੇਰੇ ਵੀ ਕਈਆਂ ਦੇ ਲਾਇਸੈਂਸ ਨਹੀਂ ਹੈਗੇ ਕਈਆਂ ਦੇ ਹੈਗੇ ਆ ਉਹਨਾਂ ਨੇ ਘਰ ਲਾ ਕੇ ਰੱਖਿਆ ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਆ ਵੀ 8 ਜਾਂ 10 ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਣੇ ਵੀ ਉਹਦੇ ਵਿੱਚ ਵਿੱਚ ਆਪਣੀਆਂ ਆਰਸੀਆ ਬਣਾਓ ਕਈ ਹੈਂਡੀਕੈਪਸ ਕਈਆਂ ਦੇ ਹੱਥ ਨਹੀਂ ਮੁੜਦੇ ਉਹ ਸਵਾਰੀਆਂ ਲੈ ਇਥੇ ਉਹਨਾਂ ਨੂੰ ਕੀ ਕਹੀਏ ਫਿਰ ਅਸੀਂ ਤਾਂ ਕਹਿੰਦੇ ਆ ਜੇ ਅਸੀਂ ਕਹਿੰਦੇ ਸਾਡੀ ਗੱਲ ਪੈਂਦੀ ਹੈ ਉਹ ਲਾ ਕੇ ਰੱਖਿਓ ਵੀ ਉਹਨਾਂ ਨੂੰ ਪਤਾ ਚਲਾਣਾ ਹੋ ਜਾਂਦੇ ਆ ਵੀ ਉੱਚਾ ਘਰ ਲਾ ਕੇ ਰੱਖਿਓ ਬਹੁਤ ਜ਼ਿਆਦਾ ਜੀ ਕਿਹੜਾ ਕਿਹੜਾ ਮਸ਼ੀਨ ਆ ਆਹ ਨੂੰ ਇਹ ਅਸੀਂ ਕਹਿ ਦਿੰਦੇ ਆ ਅਸੀਂ ਅਮਲੀ ਹੁੰਦੇ ਆ ਅਸੀਂ ਆਪ ਕਈਆਂ ਨੂੰ ਕਹਿੰਦੇ ਆ ਵੀ ਇੱਕ ਦਿਨ ਇੱਕ ਬੰਦੇ ਨੇ ਸ਼ਰਾਬ ਪੀਤੀ 400 ਵਾਰੀਆਂ ਬਿਠਾਈਆਂ ਮੈਂ ਆਨੂੰ ਕਿਹਾ ਰਿਆ ਮੈਂ ਕਿਹਾ ਵੀ ਜਿਆ ਤੂੰ ਪੈਗ ਲਾਇਆ ਤੂੰ ਪੈਗ ਲਾਈ ਦੇ ਵਿੱਚ ਸਵਾਰੀਆਂ ਟੋਣਿਆ ਇਸ ਸੈਰ ਦੇ ਵਿੱਚੋਂ ਅਸੀਂ ਦੇ ਜਿ ਕਮਾ ਕੇ ਖਾਣਾ ਇੱਕ ਬੰਦੇ ਨੇ ਨਹੀਂ ਖਾਣਾ ਇਹ ਰੋਜ਼ਗਾਰ ਲਗਭਗ 4-500 ਬੰਦੇ ਦਾ ਰੋਜ਼ਗਾਰ ਆ ਜੀ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ ਹੀ ਮੰਨਦੇ ਆ ਅਸੀਂ ਕੁਝ ਖੁਦ ਗਿਆ ਪ੍ਰਸ਼ਾਸਨ ਲਗਭਗ 500 ਦੇ ਵਿੱਚੋਂ 100-200 ਨੂੰ ਪਤਾ ਹੋਇਆ ਦੋ ਦੋਟਾਈ ਸੇ ਉੱਤਰ ਕਿਉਂਕਿ ਕਈ ਨੂੰ ਪਤਾ ਹੀ ਨਹੀਂ ਕਿੱਥੇ ਗੱਡੀ ਲੈ ਕੇ ਤੁਰ ਪਏ ਆ ਗੱਡੀ ਆਦਿ ਚ ਖਲਾ ਇੱਕ ਅੱਗੇ ਖੜੀ ਇੱਕ ਬਿਛੇ ਰੋਕ ਦਿੰਦੇ ਆ ਉਹਦੇ ਪਿਛੇ ਠੋਕ ਦਿੰਦੇ ਆ ਇਹ ਪੈਸੇ ਦਾ ਵੀ ਦੇਖੋ ਹੁਣ ਜਾ ਹੀ ਖਰਚਾ ਜੀ ਕਰਨਾ ਕੋਈ ਕੇਸ ਰਾਨਾ ਕੋਈ ਕਿੱਥੇ ਕਰ ਰਹੀ ਹੈ ਉਹ ਕੋਈ ਜੀ ਆਪਣੇ ਜੇਬ ਚੋਂ ਨਹੀਂ ਲਾਏਗਾ ਪ੍ਰਸ਼ਾਸਨ ਚਲਾਨ ਕਰਨ ਦਿਆ ਜੀ ਹੁਣ ਕੱਲ ਕੀ ਚਲਾਨ ਕੀਤੇ ਉਹਨਾਂ ਨੇ ਵੀ ਇਹ ਕਹਿਣ ਦੇ ਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣਗੇ ਮਾਰਕਟਾਈ ਨਹੀਂ ਕਰ ਮਾਰਕਟਾਈ ਕੇਸ ਹੀ ਕਰ ਤੀ ਸਾਰੇ ਵੇਚ ਦਿਓ ਜਦੋਂ ਗਲਤ ਕੋਈ ਗੱਡੀ ਲਾਏਗਾ ਹੁਣ ਇੱਕ ਗੱਡੀ ਅੱਗੇ ਲੱਗੀ ਏ ਕੱਦ ਚਲਾ ਦਿਓ ਉਹ ਰਾਜਾਮ ਹੋਏ ਨਾ ਇਹਨਾਂ ਨੇ ਸਵਾਰੀ ਲੈ ਕੇ ਤੁਰ ਪੜਾ ਗੱਲ ਸਾਡੀ ਪੈਈ ਨਹੀਂ ਕਈਆਂ ਦਾ ਸਮਾਨ ਸਮਾਨ ਗਵਾਚਾ ਸਾਡੀ ਯੂਨੀਅਨ ਦੇ ਵਿੱਚ ਸਰ 4-4 ਲੱਖ ਦਾ ਸੋਨਾ ਸੀ ਆਪ ਮੋੜੇ ਲੋਕਾਂ ਨਹੀਂ ਸਰ ਪਤਿ ਦਿਖੋ ਉਹਨਾਂ ਤੇ ਕਹਿਣਾ ਤੇ ਹੈਗਾ ਨਾ ਹੁਣ ਮੰਨ ਲਓ ਇੱਕ ਬੰਦਾ ਸਹੀ ਗੱਲ ਲਾਈਨ 'ਚ ਤੁਰਿਆ ਆਉਂਦਾ ਇੱਕ ਲਿਆ ਕੇ ਵਿੱਚ ਲੋਕ ਤੇ ਉਹਨੂੰ ਕਹਿਣਾ ਨਹੀਂ ਹੁਣ ਜਿਹੜਾ 1.5 ਘੰਟੇ ਤੋਂ ਆਪਣਾ ਨੰਬਰ ਟਿਕਨ ਦਿਆ ਹੁਣ ਇੱਕ ਉਹਨਾਂ 'ਚ ਕੀ ਰਾਜਮੰਦੀ ਆ ਅੱਜ ਇਹ ਵੀ ਜਿਹੜੀਆਂ ਗੱਡੀਆਂ ਫੜੀਆਂ ਅਸੀਂ ਇਹਨਾਂ ਦਾ ਇੱਕ ਟਾਈਮ ਲੈ ਲਾਂ ਨੇ 10 ਦਿਨ ਦਾ ਜਾਂ ਹਫ਼ਤਾ ਦਾ ਟਾਈਮ ਦਿਓ ਸਾਰੇਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਆਂ ਇਹ ਗਲਤ 6 ਮਹੀਨੇ ਪਹਿਲਾਂ ਵੀ ਹੋਈ ਹਾਂਜੀ ਭਰਾੜੀਆਂ ਗੱਡੀਆਂ ਤੇ ਹੈਗੇ ਜੀ ਸਾਡੀਆਂ ਦੇ ਥੋੜਿਆਂ ਦੇ ਰਹਿ ਗਏ ਪਰ ਉਹਨਾਂ ਦੇ ਜਣੀਆਂ ਗੱਡੀਆਂ ਹੁਣ ਬਟਾਲੇ ਚੱਲਦੀਆਂ ਇਹਨਾਂ ਦੀ ਜਮੇ ਚੁੱਕਣੇ ਵੀ ਚਲੋ ਇਹ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਰਹਿਣ